ਤਾਂ ਹਾਂਜੀ ਦੋਸਤੋ, Folk Punjabi ਦੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਦੀ ਇੱਕ ਜਾਣਕਾਰੀ, ਇੱਕ ਸਕੀਮ ਬਾਰੇ ਜਾਣਕਾਰੀ ਜਿਹੜੀ ਤੁਹਾਨੂੰ ਦੇਣ ਜਾ ਰਹੇ ਹਾਂ, ਜੋ ਔਰਤਾਂ ਲਈ ਹੈ। ਸੋ ਪੂਰੀ ਜਾਣਕਾਰੀ ਜਿਹੜੀ ਵਿਸਤਾਰ ਨਾਲ ਤੁਹਾਡੇ ਨਾਲ ਇਸ ਵੀਡੀਓ ਦੇ ਵਿੱਚ ਸ਼ੇਅਰ ਕਰਾਂਗੇ। ਅਖੀਰ ਤੱਕ ਵੀਡੀਓ ਨਾਲ ਜੁੜੇ ਰਹੋ ਤੇ ਅੱਗੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਤਾਂ ਕੇਂਦਰ ਸਰਕਾਰ ਨੇ ਜਿਹੜਾ 2023 ਦੇ ਬਜਟ ਦੇ ਵਿੱਚ ਔਰਤਾਂ ਲਈ ਇੱਕ ਵਿਸ਼ੇਸ਼ ਨਿਵੇਸ਼ ਯੋਜਨਾ ਜਿਹੜੀ ਸ਼ੁਰੂ ਕੀਤੀ ਸੀ, ਜਿਹਨੂੰ ਮਹਿਲਾ ਸਨਮਾਨ ਬਚਤ ਸਰਟੀਫਿਕੇਟ ਦੇ ਵਜੋਂ ਜਿਹੜਾ ਜਾਣਿਆ ਜਾਂਦਾ ਹੈ। ਸੋ ਔਰਤ ਜਿਹੜੀ ਕੋਈ ਵੀ ਇਸ ਯੋਜਨਾ ਦੇ ਤਹਿਤ ਨਿਵੇਸ਼ ਜਿਹੜੀ ਕਰ ਸਕਦੀ ਹੈ ਅਤੇ ਉਸ ਨੂੰ ਜਮ੍ਹਾਂ ਪੂੰਜੀ 'ਤੇ 7.50% ਸਾਲਾਨਾ ਵਿਆਜ ਹੈ ਜਿਹੜਾ ਉਹ ਮਿਲਦਾ ਹੈ। ਸੋ ਪੂਰੀ ਸਕੀਮ ਕੀ ਹੈ? ਸੋ ਇਸ ਸਕੀਮ ਦੇ ਵਿੱਚ 2 ਲੱਖ ਰੁਪਏ ਤੱਕ ਦਾ ਨਿਵੇਸ਼ ਹੈ ਜਿਹੜਾ ਤੁਸੀਂ ਕਰ ਸਕਦੇ ਹੋ। ਇਸ ਸਕੀਮ ਤਹਿਤ ਕੋਈ ਵੀ ਔਰਤ ਘੱਟੋ ਘੱਟ 1000 ਰੁਪਏ ਤੋਂ ਅਤੇ ਵੱਧ ਤੋਂ ਵੱਧ 2 ਲੱਖ ਰੁਪਏ ਤੱਕ ਦਾ ਨਿਵੇਸ਼ ਹੈ ਜਿਹੜਾ ਕਰ ਸਕਦੇ, 1000 ਤੋਂ ਸਟਾਰਟ ਹੋ ਜਾਂਦਾ ਹੈ। ਇਸ ਸਕੀਮ ਤਹਿਤ ਕਿਸੇ ਵੀ ਉਮਰ ਦੀਆਂ ਔਰਤਾਂ ਖਾਤਾ ਖੋਲ੍ਹ ਸਕਦੀਆਂ ਨੇ। ਹਾਲਾਂਕਿ 18 ਸਾਲ ਤੋਂ ਘੱਟ ਉਮਰ ਦੀ ਲੜਕੀ ਆਪਣੇ ਮਾਤਾ-ਪਿਤਾ ਦੀ ਨਿਗਰਾਨੀ ਹੇਠ ਇਸ ਸਕੀਮ ਦਾ ਖਾਤਾ ਜਿਹੜਾ ਖੋਲ੍ਹਣ ਲਈ ਯੋਗ ਹੈ। ਮਹਿਲਾ ਸਨਮਾਨ ਬਚਤ ਸਰਟੀਫਿਕੇਟ ਦੇ ਤਹਿਤ ਤੁਸੀਂ ਇਹ ਜਿਹੜਾ ਡਾਕਖਾਨੇ ਜਾਂ ਅਧਿਕਾਰਤ ਵਿੱਚ ਪੈਸੇ ਜਮ੍ਹਾਂ ਜਿਹੜਾ ਕਰ ਸਕਦੇ ਹੋ। ਸਰਕਾਰੀ ਅਤੇ ਪ੍ਰਾਈਵੇਟ ਬੈਂਕਾਂ ਵਿੱਚ ਤੁਸੀਂ ਖਾਤਾ ਖੋਲ੍ਹ ਸਕਦੇ ਹੋ। ਖਾਤਾ ਖੋਲ੍ਹਦੇ ਸਮੇਂ ਤੁਹਾਨੂੰ ਇੱਕ ਫਾਰਮ ਜਮ੍ਹਾਂ ਕਰਕੇ KYC ਪ੍ਰਕਿਰਿਆ ਜਿਹੜੀ ਪੂਰੀ ਕਰਨੀ ਪਵੇਗੀ। ਇਸ ਦੇ ਲਈ ਤੁਹਾਡੇ ਦਸਤਾਵੇਜ਼ ਦੇ ਤੌਰ 'ਤੇ ਆਧਾਰ card, PAN card, passport size photo ਦੀ ਲੋੜ ਪਵੇਗੀ। ਇਸ ਯੋਜਨਾ ਦੇ ਤਹਿਤ ਖਾਤਾ ਧਾਰਕ 31 ਮਾਰਚ 2025 ਤੱਕ ਆਪਣਾ ਖਾਤਾ ਜਿਹੜਾ ਖੋਲ੍ਹ ਸਕਦੇ ਹੈ। ਇਸ ਯੋਜਨਾ ਦੇ ਤਹਿਤ ਸਰਕਾਰ ਨੇ ਗਾਹਕਾਂ ਨੂੰ ਸਮੇਂ ਤੋਂ ਪਹਿਲਾਂ ਪੈਸੇ ਕਢਵਾਉਣ ਦੀ ਵੀ ਸਹੂਲਤ ਹੈ ਜਿਹੜੀ ਦਿੱਤੀ ਹੈ। ਇਸ ਯੋਜਨਾ ਤਹਿਤ ਖਾਤਾ ਧਾਰਕ ਇੱਕ ਸਾਲ ਬਾਅਦ ਆਪਣੀ ਜਮ੍ਹਾਂ ਪੂੰਜੀ ਦਾ 40% ਤੱਕ ਜਿਹੜਾ ਉਹ ਕਢਵਾ ਸਕਦੇ ਹੈ। ਇਸ ਤੋਂ ਇਲਾਵਾ ਜੇਕਰ ਕਿਸੇ ਵੀ ਸਥਿਤੀ ਵਿੱਚ ਖਾਤਾ ਧਾਰਕ ਦੀ ਡੈਥ ਹੋ ਜਾਂਦੀ ਹੈ, ਤਾਂ ਨਾਮਜ਼ਦ ਵਿਅਕਤੀ ਇਸ ਪੇਜ ਤੋਂ ਦਾਅਵਾ ਕਰਕੇ ਜਮ੍ਹਾਂ ਪੂੰਜੀ ਵਾਪਸ ਲੈ ਸਕਦਾ ਹੈ। ਜੇਕਰ ਖਾਤਾ ਧਾਰਕ ਕਿਸੇ ਕਾਰਨ ਕਰਕੇ ਸਮੇਂ ਤੋਂ ਪਹਿਲਾਂ ਖਾਤਾ ਬੰਦ ਕਰ ਦਿੰਦਾ, ਤਾਂ ਉਸ ਨੂੰ 7.50% ਦੀ ਬਜਾਏ ਸਿਰਫ 5.50% ਵਿਆਜ ਹੀ ਹੈ ਜਿਹੜਾ ਮਿਲੇਗਾ। ਤੇ ਇਹ ਸਰਕਾਰ ਦੀ ਸਕੀਮ ਹੈ, 2023 ਦੇ ਬਜਟ ਦੇ ਦੌਰਾਨ ਇਹ ਸ਼ੁਰੂ ਕੀਤੀ ਸੀ। 2025 ਤੱਕ ਜਿਹੜਾ ਤੁਸੀਂ ਖਾਤਾ ਇਹਦੇ ਵਿੱਚ ਖੋਲ੍ਹ ਸਕਦੇ ਹੋ। ਬਾਕੀ ਅੱਗੇ ਜੋ ਅਪਡੇਟਸ ਹੋਣਗੀਆਂ, ਸਮੇਂ ਸਿਰ ਜਾਣਕਾਰੀ ਤੁਹਾਡੇ ਨਾਲ ਸ਼ੇਅਰ ਕਰਦੇ ਰਹਾਂਗੇ। ਚੈਨਲ ਨਾਲ ਜੁੜੇ ਰਹੋ। ਧੰਨਵਾਦ ਜੀ।